ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affair, Punjabi ਤੇ ਸਿਵਿਕਸ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਪੰਜਾਬੀ ਸੱਭਿਆਚਾਰ, ਇਸ ਦੇ ਵਿੱਚ ਪੰਜਾਬੀ ਸੱਭਿਆਚਾਰ ਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦਾਂਗੀ। PTET, Punjab police, cooperative bank, master cadre ਤੇ ਕਲਰਕ ਆਦਿ ਪ੍ਰੀਖਿਆਵਾਂ ਵਿੱਚ ਪੁੱਛੇ ਗਏ ਮਹੱਤਵਪੂਰਨ ਪ੍ਰਸ਼ਨਾਂ ਦੇ ਬਾਰੇ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਚਰਚਾ ਕਰਾਂਗੀ। ਲੋਕਧਾਰਾ ਲੋਕ ਜੀਵਨ ਦਾ ਹੀ ਪ੍ਰਤੀਰੂਪ ਹੈ। ਲੋਕਧਾਰਾ ਇੱਕ ਵਰਤਾਰਾ ਹੈ। ਲੋਕਧਾਰਾ ਸ਼ਬਦ ਅੰਗਰੇਜ਼ੀ ਦੇ ਸ਼ਬਦ ਫੋਕਲੋਰ ਦਾ ਪੰਜਾਬੀ ਅਨੁਵਾਦ ਹੈ। ਲੋਕਧਾਰਾ, ਲੋਕਯਾਨ। ਲੋਕਧਾਰਾ ਅੰਗਰੇਜ਼ੀ ਦਾ ਸ਼ਬਦ ਹੈ ਜੀ ਫੋਕਲੋਰ, ਤੇ ਪੰਜਾਬੀ ਵਿੱਚ ਉਸ ਦਾ ਅਨੁਵਾਦ ਕੀ ਬਣ ਜਾਂਦਾ ਹੈ? ਲੋਕਧਾਰਾ, ਜੋ ਕਿ ਇੱਕ ਵਰਤਾਰਾ ਹੈ। ਫੋਕਲੋਰ ਫੋਕਲੋਰ ਸ਼ਬਦ ਦੀ ਸਭ ਤੋਂ ਪਹਿਲਾਂ ਵਰਤੋਂ ਵਿਲੀਅਮ ਜੌਨ ਥਾਮਸ ਨੇ ਅਠਾਰਾਂ ਸੌ ਛਿਆਲੀ ਈਸਵੀ ਵਿੱਚ ਕੀਤੀ। ਬੜਾ ਇੰਪੋਰਟੈਂਟ ਕੁਐਸਚਨ ਹੈ ਜੀ। ਪੰਜਾਬੀ ਵਿੱਚ ਫੋਕਲੋਰ ਸ਼ਬਦ ਦੀ ਵਰਤੋਂ ਬਾਵਾ ਬੁੱਧ ਸਿੰਘ ਨੇ ਰਾਜਾ ਰਸਾਲੂ ਵਿੱਚ ਕਿੰਨੀ ਵਾਰ ਕੀਤੀ? ਤਿੰਨ ਵਾਰ ਕੀਤੀ। ਦੋਨੇ ਹੀ ਕੁਐਸਚਨ ਬੜੇ ਇੰਪੋਰਟੈਂਟ ਨੇ। ਮਾਸਟਰ ਕੈਡਰ ਤੇ ਈਟੀਟੀ ਪੇਪਰ ਦੋ ਦੇ ਵਿੱਚ ਇਹ ਪ੍ਰਸ਼ਨ ਪੁੱਛੇ ਜਾਂਦੇ ਹਨ। ਪਾਕਿਸਤਾਨੀ ਲੇਖਕ ਫੋਕਲੋਰ ਨੂੰ ਕੀ ਕਹਿੰਦੇ ਨੇ? ਲੋਕ ਵਿਰਸਾ। ਆਪਾਂ ਕਹਿੰਦੇ ਹਾਂ ਲੋਕਧਾਰਾ, ਫੋਕਲੋਰ, ਇਹ ਕਹਿੰਦੇ ਨੇ ਲੋਕ ਵਿਰਸਾ। ਲੋਕਧਾਰਾ ਦਾ ਕਿਰਿਆਤਮਕ ਰੂਪ ਲੋਕ ਵਿਸ਼ਵਾਸ ਹਨ। ਲੋਕਾਂ ਦਾ ਜੋ ਵਿਸ਼ਵਾਸ ਹੈ ਉਹੀ ਲੋਕਧਾਰਾ ਹੈ। ਤੇ ਪਾਕਿਸਤਾਨ ਲੇਖਕ ਇਸ ਨੂੰ ਕੀ ਕਹਿੰਦੇ ਨੇ? ਲੋਕ ਵਿਰਸਾ। ਸੱਭਿਆਚਾਰ ਵਰਜਨਾ ਨੂੰ ਟੈਬੂ ਕਹਿੰਦੇ ਹਨ। ਕੀ ਕਹਿੰਦੇ ਨੇ? ਟੈਬੂ। ਤੇ ਟੈਨਸ ਦਾ ਭਾਵ ਕੀ ਹੈ? ਸੱਭਿਆਚਾਰਕ ਮਾਨਤਾ। ਇੰਪੋਰਟੈਂਟ ਕੁਐਸਚਨ ਨੇ ਦੋਨੇ। ਗੋਈ ਇੱਕ ਪਕਵਾਨ ਹੈ। ਦੇਖੋ, ਕੁਐਸਚਨ ਆਉਂਦਾ ਹੈ ਕਿ ਗੋਈ ਕੀ ਹੈ? ਇੱਕ ਜਾਨਵਰ ਹੈ, ਫੁੱਲ ਹੈ, ਪਕਵਾਨ ਹੈ ਤੇ ਜਾਂ ਸਬਜ਼ੀ ਹੈ। ਤਾਂ ਗੋਈ ਕੀ ਹੈ? ਇੱਕ ਪਕਵਾਨ ਹੈ। ਇੰਪੋਰਟੈਂਟ ਕੁਐਸਚਨ ਹੈ ਜੀ ਇਹ। ਸੱਭਿਆਚਾਰ ਨਾਲ ਸੰਬੰਧਿਤ ਕੁਐਸਚਨ ਕਰਵਾ ਰਹੀ ਹਾਂ ਮੈਂ ਤੁਹਾਨੂੰ। ਭਾਸ਼ਾ ਸੱਭਿਆਚਾਰ ਦਾ ਮੁੱਖ ਵਾਹਨ ਹੈ, ਸਾਧਨ ਹੈ। ਸੱਭਿਆਚਾਰ ਦਾ ਸੰਬੰਧ ਕਿਸ ਨਾਲ ਹੈ? ਮਾਨਵ ਵਿਗਿਆਨ ਨਾਲ ਹੈ। ਭਾਸ਼ਾ ਵਾਂਗ ਹੀ ਲੋਕਧਾਰਾ ਨੂੰ ਕੀ ਕਿਹਾ ਜਾਂਦਾ ਹੈ? ਸੱਭਿਆਚਾਰ ਦਾ ਸ਼ੀਸ਼ਾ ਕਿਹਾ ਜਾਂਦਾ ਹੈ। ਭਾਸ਼ਾ ਤੇ ਸਾਹਿਤ ਦਾ ਆਪਣਾ ਡੂੰਘਾ ਰਿਸ਼ਤਾ ਹੈ ਇੱਕ ਦੂਜੇ ਨਾਲ, ਔਰ ਭਾਸ਼ਾ ਵਾਂਗ ਲੋਕਧਾਰਾ ਨੂੰ ਅਸੀਂ ਸੱਭਿਆਚਾਰ, ਜੋ ਪੰਜਾਬ ਦਾ ਸੱਭਿਆਚਾਰ ਹੈ, ਉਸ ਦਾ ਸ਼ੀਸ਼ਾ ਕਿਹਾ ਜਾਂਦਾ ਹੈ। ਪੰਜਾਬੀ ਸੱਭਿਆਚਾਰ ਦਾ ਮੁੱਖ ਖੋਜਕਾਰ ਕੌਣ ਹੈ? ਡਾਕਟਰ ਵਣਜਾਰਾ ਸਿੰਘ ਬੇਦੀ। ਬੜਾ ਇੰਪੋਰਟੈਂਟ ਕੁਐਸਚਨ ਹੈ ਜੀ। ਪੰਜਾਬੀ ਸੱਭਿਆਚਾਰ ਦਾ ਮੁੱਖ ਪਹਿਚਾਨ ਚਿੰਨ੍ਹ ਵਿਭਿੰਨ ਸੱਭਿਆਚਾਰਾਂ ਦਾ ਸੁਮੇਲ ਹੈ। ਪੰਜਾਬੀ ਸੱਭਿਆਚਾਰ ਅਲੱਗ-ਅਲੱਗ ਸੱਭਿਆਚਾਰਾਂ ਦਾ ਇੱਕ ਸੁਮੇਲ ਜਾਂ ਮਿਸ਼ਰਣ ਹੈ। ਇੰਪੋਰਟੈਂਟ ਕੁਐਸਚਨ ਹੈ ਵੀ।
ਲੋਕ ਮਨ ਤੋਂ ਕੀ ਭਾਵ ਹੈ? ਸਮੂਹਿਕ ਜਨਤਾ ਦਾ ਚਿੱਤ ਜਾਂ ਮਨ। ਲੋਕ ਸੰਗੀਤ, ਲੋਕ ਨਾਟ, ਲੋਕ ਨਾਚ, ਲੋਕ ਚਿੱਤਰ ਆਲ ਆਦਿ ਲੋਕ ਕਲਾਵਾਂ ਜਾਂ ਲੋਕ ਹੁਨਰ ਦੇ ਘੇਰੇ ਵਿੱਚ ਆਉਂਦੇ ਹਨ। ਤੇ ਇਹ ਜਿਹੜਾ ਪ੍ਰਸ਼ਨ ਹੈ ਮਾਸਟਰ ਕੈਡਰ ਦੋ ਹਜ਼ਾਰ ਵੀਹ ਵਿੱਚ ਪੁੱਛਿਆ ਗਿਆ ਪ੍ਰਸ਼ਨ ਹੈ। ਇੰਪੋਰਟੈਂਟ ਕੁਐਸਚਨ ਹੈ ਜੀ। ਲੋਕ ਮਨ ਸਮੂਹਿਕ ਜਨਤਾ ਦਾ ਚਿੱਤ। ਲੋਕ ਸਾਹਿਤ ਦੇ ਰਚੇਤਾ ਕੌਣ ਨੇ? ਆਮ ਲੋਕ। ਸੰਸਕਾਰ ਮਨੁੱਖ ਕਿੱਥੋਂ ਲੈਂਦਾ ਹੈ? ਵਿਰਸੇ ਤੋਂ। ਇਹ ਪ੍ਰਸ਼ਨ ਮਾਸਟਰ ਕੈਡਰ ਦੋ ਹਜ਼ਾਰ ਵੀਹ ਵਿੱਚ ਪੁੱਛਿਆ ਗਿਆ ਹੈ ਜੀ। ਰੂੜ ਹੋ ਚੁੱਕਾ ਮਨੁੱਖੀ ਵਿਵਹਾਰ ਕੀ ਬਣ ਜਾਂਦਾ ਹੈ? ਪਰੰਪਰਾ। ਰੂੜ ਹੋ ਚੁੱਕਾ ਮਨੁੱਖੀ ਵਿਵਹਾਰ ਕੀ ਬਣ ਜਾਂਦਾ ਹੈ? ਪਰੰਪਰਾ ਅਖਵਾਉਂਦਾ ਹੈ ਜਾਂ ਪਰੰਪਰਾ ਬਣ ਜਾਂਦਾ ਹੈ। ਪ੍ਰਸ਼ਨ ਇੰਪੋਰਟੈਂਟ ਹੀ ਕਰਾਵਾਂਗੀ ਔਰ ਪਿਛਲੇ ਪੇਪਰਾਂ 'ਚ ਜਿਹੜੇ ਪੁੱਛੇ ਗਏ ਪ੍ਰਸ਼ਨ ਨੇ ਉਹਨਾਂ ਬਾਰੇ ਵੀ ਜਾਣਕਾਰੀ ਦਾਂਗੀ। ਲੋਕ ਕਾਵਿ ਦੇ ਮੁੱਖ ਰੂਪ ਘੋੜੀ, ਸੁਹਾਗ, ਸਿੱਠਣੀ, ਕਿੱਕਲੀ, ਢੋਲਾ, ਮਾਹੀਆ, ਥਾਲ, ਟੱਪੇ, ਹੇਅਰ, ਅਲੂਣੀ, ਕੀਰਨਾ ਤੇ ਸੱਤ ਆਦਿ ਹਨ। ਵਿਆਹ ਵਿੱਚ ਹਵਨ ਸਮੇਂ ਵਰਤੇ ਜਾਣ ਵਾਲੇ ਮੰਤਰਾਂ ਨੂੰ ਕੀ ਕਹਿੰਦੇ ਨੇ? ਪਰਮਾਰਥ ਮੰਤਰ ਕਹਿੰਦੇ ਹਨ। ਇੰਪੋਰਟੈਂਟ ਕੁਐਸਚਨ ਹੈ ਜੀ। ਲੋਕ ਕਾਵਿ ਦੇ ਰੂਪ ਦੱਸੇ ਗਏ ਨੇ, ਰੂਪ ਤੁਸੀਂ ਨੋਟ ਕਰ ਲਓ। ਪੱਤਲ, ਪੱਤਲ ਕਾਵਿ ਰੂਪ ਦਾ ਸੰਬੰਧ ਕਿਸ ਨਾਲ ਹੈ? ਵਿਆਹ ਨਾਲ ਹੈ। ਮਾਸਟਰ ਕੈਡਰ ਦੋ ਹਜ਼ਾਰ ਸੋਲਾਂ 'ਚ ਪੁੱਛਿਆ ਗਿਆ ਸੀ ਪ੍ਰਸ਼ਨ। ਤੇ ਪੰਜਾਬੀ ਵਿੱਚ ਜੰਝ ਬੰਨ੍ਹਣ ਦੇ ਰਿਵਾਜ ਨਾਲ ਸੰਬੰਧਿਤ ਲੋਕ ਗੀਤ ਕੀ ਅਖਵਾਉਂਦਾ ਹੈ? ਪੱਤਲ ਪ੍ਰਸਿੱਧ ਹੈ ਕਿ ਜਦੋਂ ਜੰਝ ਬੰਨ੍ਹ ਦਿੱਤੀ ਜਾਂਦੀ ਸੀ ਤਾਂ ਪੱਤਲ ਲੋਕ ਗੀਤ ਜਿਹੜਾ ਹੈ ਇਸ ਨਾਲ ਸੰਬੰਧਿਤ ਹੈ। ਜਾਗੋ ਕੱਢਣ ਸਮੇਂ ਸਭ ਤੋਂ ਪਹਿਲਾਂ ਜਾਗੋ ਨੂੰ ਮੁੱਢ ਵਿੱਚ ਕੌਣ ਚੱਕਦੀ ਹੈ? ਮਾਮੀ ਚੱਕਦੀ ਹੈ। ਇਹ ਯੂ ਜੀ ਸੀ ਦੋ ਹਜ਼ਾਰ ਗਿਆਰਾਂ 'ਚ ਪ੍ਰਸ਼ਨ ਪੁੱਛਿਆ ਗਿਆ ਹੈ ਜੀ। ਛੱਬੀਵਾਂ ਕੁਐਸਚਨ ਹੈ ਜੀ, ਹੇਅਰ ਲੋਕ ਗੀਤਾਂ ਦਾ ਇੱਕ ਮਲਵਈ ਗੀਤ ਰੂਪ ਹੈ। ਹੇਅਰ ਇੱਕ ਲੋਕ ਗੀਤ ਹੈ ਜੋ ਮਾਲਵੇ ਦੇ ਵਿੱਚ ਗਾਇਆ ਜਾਂਦਾ ਹੈ। ਇੰਪੋਰਟੈਂਟ ਕੁਐਸਚਨ ਹੈ, ਜਿੰਨੇ ਵੀ ਪ੍ਰਸ਼ਨ ਕਰਾਵਾਂਗੀ ਇੰਪੋਰਟੈਂਟ ਹੋਣਗੇ। ਗਾਲੀ ਗਲੋਚ ਤੇ ਮਖੌਲ ਦੇ ਗੀਤਾਂ ਨੂੰ ਕੀ ਕਹਿੰਦੇ ਨੇ? ਸਿੱਠਣੀ। ਤੇ ਸਿੱਠ ਦਾ ਅਰਥ ਕੀ ਹੈ? ਮਸ਼ਕਰੀ ਜਾਂ ਮਖੌਲ ਹੈ। ਸਿੱਠ ਤੋਂ ਸਿੱਠਣੀ ਬਣਿਆ ਤਾਂ ਸਿੱਠ ਦਾ ਅਰਥ ਹੈ ਮਸ਼ਕਰੀ ਜਾਂ ਮਖੌਲ। ਤਾਂ ਵਿਆਹ ਦੇ ਸਮੇਂ ਸਿੱਠਣੀਆਂ ਦਿੱਤੀਆਂ ਜਾਂਦੀਆਂ ਨੇ। ਇਹ ਇੱਕ ਤਰ੍ਹਾਂ ਦੀਆਂ ਮਿੱਠੀਆਂ ਗਾਲਾਂ ਜਾਂ ਹਾਸਾ ਠੱਠਾ ਹੁੰਦਾ ਹੈ। ਬਰਾਤੀਆਂ ਨਾਲ ਮਖੌਲਾਂ, ਹਾਸੇ ਠੱਠੇ ਨਾਲ ਸੰਬੰਧਿਤ ਲੋਕ ਗੀਤ ਸਿੱਠਣੀਆਂ ਹਨ। ਮਮਤਾ ਨਾਲ ਸੰਬੰਧਿਤ ਲੋਕ ਗੀਤਾਂ ਦੀ ਪ੍ਰਚਲਿਤ ਵੰਨਗੀ ਕੀ ਹੈ? ਲੋਰੀ। ਮਾਂ ਆਪਣੇ ਬੱਚੇ ਨੂੰ ਲੋਰੀ ਸੁਣਾਉਂਦੀ ਹੈ, ਤਾਂ ਇਹ ਵੀ ਇੱਕ ਲੋਕ ਗੀਤਾਂ ਦੀ ਵੰਨਗੀ 'ਚ ਆ ਜਾਂਦੀ ਹੈ।
ਕੁਐਸਚਨ ਇੰਪੋਰਟੈਂਟ ਹੀ ਕਰਾਏ ਜਾ ਰਹੇ ਨੇ। ਦੁਸ਼ਹਿਰੇ ਵਾਲੇ ਦਿਨ ਗਰੁੜ ਦਿਖਣਾ ਵਧੀਆ ਮੰਨਿਆ ਜਾਂਦਾ ਹੈ। ਪੰਜ, ਸੱਤ, ਗਿਆਰਾਂ, ਬਾਰਾਂ ਅੰਕ ਪੰਜਾਬ ਵਿੱਚ ਰਹੱਸਮਈ ਪ੍ਰਭਾਵ ਰੱਖਦੇ ਹਨ। ਸਾਉਣ ਦੇ ਮਹੀਨੇ ਵਿੱਚ ਘੋੜੀ ਖਰੀਦਣਾ ਅਸ਼ੁਭ ਮੰਨਿਆ ਜਾਂਦਾ ਹੈ। ਕਿ ਸਾਉਣ ਦੇ ਮਹੀਨੇ ਵਿੱਚ ਕੋਈ ਵੀ ਘੋੜੀ ਨਹੀਂ ਖਰੀਦਦਾ, ਇਹ ਕੀ ਮੰਨਿਆ ਜਾਂਦਾ ਹੈ? ਅਸ਼ੁਭ। ਤੇ ਪੰਜ, ਸੱਤ, ਗਿਆਰਾਂ, ਬਾਰਾਂ ਇਹ ਰਹੱਸਮਈ ਅੰਕ ਹਨ ਤੇ ਪੰਜਾਬ ਵਿੱਚ ਬੜਾ ਮਹੱਤਵ ਰੱਖਦੇ ਨੇ ਇਹ ਅੰਕ। ਪ੍ਰੇਤ ਕਥਾਵਾਂ ਵਿੱਚ ਭੂਤਾਂ ਪ੍ਰੇਤਾਂ ਤੋਂ ਬਚਾਓ ਲਈ ਮੰਤਰ ਵਰਤੇ ਜਾਂਦੇ ਹਨ। ਇਹ ਪ੍ਰਸ਼ਨ ਮਾਸਟਰ ਕੈਡਰ ਦੋ ਹਜ਼ਾਰ ਸਤਾਰਾਂ ਵਿੱਚ ਪੁੱਛਿਆ ਗਿਆ ਹੈ ਜੀ। ਬਾਲੋ ਤੇ ਮਾਹੀਆ ਸ਼ਬਦ ਲੋਕ ਗੀਤ ਦੇ ਮਾਹੀਆ ਰੂਪ ਨਾਲ ਸੰਬੰਧਿਤ ਹਨ। ਬਾਲੋ ਤੇ ਮਾਹੀਆ, ਇਹ ਮਾਹੀਆ ਇੱਕ ਲੋਕ ਗੀਤ ਹੈ, ਉਸ ਨਾਲ ਸੰਬੰਧਿਤ ਸ਼ਬਦ ਹਨ ਜੀ। ਪ੍ਰਸ਼ਨ ਤੁਸੀਂ ਨਾਲੋਂ ਨਾਲ ਆਪਣੀ ਕਾਪੀ ਤੇ ਨੋਟ ਕਰੀ ਚਲੋ। ਮਾਹੀਆ ਵਿੱਚ ਬਾਲੋ ਸ਼ਬਦ ਮਰਦ ਵੱਲੋਂ ਇਸਤਰੀ ਲਈ ਵਰਤਿਆ ਜਾਂਦਾ ਹੈ, ਭਾਵ ਬਾਲੋ ਇਸਤਰੀ ਹੈ। ਮਾਹੀਆ ਕਾਵਿ ਰੂਪ ਤਿੰਨ ਸਤਰੀ ਹੁੰਦਾ ਹੈ। ਇਹ ਮਾਸਟਰ ਕੈਡਰ ਦੋ ਹਜ਼ਾਰ ਸੋਲਾਂ ਵਿੱਚ ਪੁੱਛਿਆ ਗਿਆ ਤੇ ਮਾਹੀਏ ਵਿੱਚ ਬਾਲੋ ਸ਼ਬਦ ਮਰਦ ਵੱਲੋਂ ਇਸਤਰੀ ਲਈ ਵਰਤਿਆ ਜਾਂਦਾ ਹੈ। ਇਹ ਮਾਸਟਰ ਕੈਡਰ ਦੋ ਹਜ਼ਾਰ ਵੀਹ ਵਿੱਚ ਪ੍ਰਸ਼ਨ ਪੁੱਛਿਆ ਗਿਆ ਹੈ। ਦੋਨੇ ਹੀ ਪ੍ਰਸ਼ਨ ਇੰਪੋਰਟੈਂਟ ਹਨ। ਮਾਹੀਆ ਸ਼ਬਦ ਦਾ ਅਰਥ ਕੀ ਹੈ? ਮੱਝਾਂ ਚਰਾਉਣ ਵਾਲਾ, ਜਾਂ ਉਸਨੂੰ ਪਾਲੀ ਵੀ ਕਿਹਾ ਜਾਂਦਾ ਹੈ। ਜਨੌਰ ਕਹਾਣੀਆਂ ਦੇ ਮੁੱਖ ਪਾਤਰ ਕੀ ਨੇ? ਜਨੌਰ ਪਸ਼ੂ ਤੇ ਪੰਛੀ। ਜਨੌਰ ਪਸ਼ੂ ਤੇ ਪੰਛੀਆਂ ਲਈ ਵਰਤਿਆ ਜਾਣ ਵਾਲਾ ਸ਼ਬਦ ਹੈ। ਤਾਂ ਜਨੌਰ ਕਹਾਣੀਆਂ ਦੇ ਮੁੱਖ ਪਾਤਰ ਕੀ ਨੇ? ਪਸ਼ੂ ਜਾਂ ਪੰਛੀ ਹਨ। ਕਿਸੇ ਖਾਸ ਖਿੱਤੇ ਜਾਂ ਕੌਮ ਦੇ ਸਮੁੱਚੇ ਜੀਵਨ ਜਾਂਚ ਕੀ ਅਖਵਾਉਂਦਾ ਹੈ? ਸੱਭਿਆਚਾਰ ਅਖਵਾਉਂਦਾ ਹੈ। ਜੀਵਨ ਨਾਲ ਜੁੜੇ ਵਿਚਾਰ, ਰਹਿਣ ਸਹਿਣ, ਕਦਰਾਂ ਕੀਮਤਾਂ, ਖਾਣ ਪੀਣ, ਰੀਤੀ ਰਿਵਾਜ, ਪਹਿਰਾਵਾ, ਬੋਲੀ ਤੇ ਤਿੱਥ ਤਿਉਹਾਰਾਂ ਦਾ ਸੁਮੇਲ ਸੱਭਿਆਚਾਰ ਦਾ ਭਾਗ ਹਨ। ਭਾਵ ਸੱਭਿਆਚਾਰ ਵਿੱਚ ਸਭ ਕੁਛ ਆ ਜਾਂਦਾ ਹੈ। ਰਹਿਣ ਸਹਿਣ, ਖਾਣ ਪੀਣ, ਪਹਿਰਾਵਾ, ਰੀਤੀ ਰਿਵਾਜ, ਬੋਲੀ, ਕਦਰਾਂ ਕੀਮਤਾਂ, ਜੋ ਸਾਡੇ ਤਿੱਥ ਤਿਉਹਾਰ ਨੇ, ਇਹ ਸਾਰਿਆਂ ਦਾ ਮਿਸ਼ਰਣ, ਸਾਰਿਆਂ ਦਾ ਸੁਮੇਲ ਸੱਭਿਆਚਾਰ ਵਿੱਚ ਆ ਜਾਂਦਾ ਹੈ। ਸੱਭਿਆਚਾਰ ਦੋ ਤੱਤ ਕਿਹੜੇ ਕਿਹੜੇ ਨੇ? ਸੱਭਿਆ ਪਲੱਸ ਆਚਾਰ ਤੋਂ ਬਣਿਆ ਹੈ। ਤੇ ਸੱਭਿਆ ਦਾ ਸ਼ਾਬਦਿਕ ਅਰਥ ਕੀ ਹੈ? ਨਿਯਮਬੱਧਤਾ। ਕਿ ਇੱਕ ਨਿਯਮ ਵਿੱਚ ਬੰਨ੍ਹਣਾ ਆਪਣੇ ਆਪ ਨੂੰ, ਉਹ ਕੀ ਹੈ? ਸੱਭਿਆ ਇਨਸਾਨ ਹੈ। ਦੋ ਸ਼ਬਦ ਸੱਭਿਆ ਪਲੱਸ ਆਚਾਰ ਤੋਂ ਸੱਭਿਆਚਾਰ ਬਣਿਆ ਹੈ। ਇੰਪੋਰਟੈਂਟ ਕੁਐਸਚਨ ਹੈ। ਆਚਾਰ ਦਾ ਸ਼ਾਬਦਿਕ ਅਰਥ ਕੀ ਹੈ ਜੀ? ਆਚਰਣ। ਤਾਂ ਉਹ ਚਰਿੱਤਰ ਜੋ ਜੀਵਨ ਵਿੱਚ ਕਿਸੇ ਨਿਯਮਬੱਧਤਾ ਦਾ ਧਾਰਨੀ ਹੈ, ਸੱਭਿਆਚਾਰ ਅਖਵਾਉਂਦਾ ਹੈ। ਸੱਭਿਅਕ ਮਨੁੱਖ ਹੀ ਉਹ ਹੈ ਜੋ ਨਿਯਮਬੱਧ ਹੈ ਤੇ ਜੋ ਆਪਣੇ ਆਪ ਨੂੰ ਵਧੀਆ ਨਿਯਮਾਂ ਵਿੱਚ ਢਾਲ ਕੇ ਰੱਖਦਾ ਹੈ, ਉਹ ਸੱਭਿਆਚਾਰ ਅਖਵਾਉਂਦਾ ਹੈ। ਸੋ ਇਸ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸੱਭਿਆਚਾਰ ਨਾਲ ਸੰਬੰਧਿਤ ਮਹੱਤਵਪੂਰਨ ਪ੍ਰਸ਼ਨ ਕਰਾਏ ਔਰ ਮਾਸਟਰ ਕੈਡਰ ਵਿੱਚ ਜਿੰਨੇ ਵੀ ਪ੍ਰਸ਼ਨ ਪੁੱਛੇ ਗਏ ਨੇ, ਉਸ ਬਾਰੇ ਵੀ ਮੈਂ ਤੁਹਾਨੂੰ ਜਾਣਕਾਰੀ ਦਿੱਤੀ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਦੇ ਲਈ YouTube ਤੇ ਮੇਰਾ ਇੱਕ ਚੈਨਲ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affair, Punjabi ਤੇ ਸਿਵਿਕਸ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ, ਤਿਆਰੀ ਕਰੋ ਤੇ ਸਫਲਤਾ ਪ੍ਰਾਪਤ ਕਰੋ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਇਸ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।